ਇਦੂੰ ਘਟੀਆ ਤੇ ਇਦੂੰ ਮਤਲਬ ਨਿਕੰਮੀ ਸਰਕਾਰ ਕਿਹੜੀ ਹੋ ਸਕਦੀ ਹੈ? ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਆ, ਉਤਰ ਆ ਥੱਲੇ ਉਹ ਜਿਹੜੀ ਡਰਾਮੇ ਵਾਲੀ ਸਟੇਜ ਤੋਂ, ਉਹ ਜਿਹੜਾ ਡਰਾਮਾ ਕਰਨ ਵਾਲਾ ਸੀਗਾ ਨਾ ਐਕਟਰ ਭਗਵੰਤ ਮਾਨ, ਉਤਰ ਆ ਥੱਲੇ। ਲੋਕਾਂ ਨੇ ਤੈਨੂੰ ਬੜਾ ਵੱਡਾ ਫਤਵਾ ਦਿੱਤਾ ਆ ਔਰ ਉਸ ਫਤਵੇ ਦਾ ਤੂੰ ਨਾ ਲੋਕਾਂ ਦਾ ਇਵਜ਼ਾਨਾ ਵਾਪਸ ਕਰ। ਅੱਜ ਕਿਸਾਨਾਂ ਦੇ ਨਾਲ ਖੜੇ ਹੋ ਕੇ ਇਹਨਾਂ ਦੀ ਮਦਦ ਕਰ ਔਰ ਆਪਣੀ ਜਿਹੜੀ ਕਿਸਾਨੀ ਚੋਂ ਤੂੰ ਪੈਦਾ ਹੋਇਆ, ਜਿਹੜੀ ਮਿੱਟੀ ਚੋਂ ਪੈਦਾ ਹੋਇਆ, ਉਸ ਮਿੱਟੀ ਦੀ ਕੀਮਤ ਅਦਾ ਕਰ। ਇਹਦੇ ਨਾਲ ਨਾਲ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਜਿਹੜੇ ਵੀ ਕਿਸਾਨ ਵੀਰ ਅੱਜ ਇਸ ਮਾਰਚ ਦੇ ਵਿੱਚ ਆਏ ਨੇ, ਸਮੁੱਚੇ ਉਹਨਾਂ ਦਾ ਮੈਂ ਜਿੱਥੇ ਧੰਨਵਾਦ ਕਰਦਾ, ਇੱਕ ਬਹੁਤ ਵੱਡਾ ਧੰਨਵਾਦ ਮੈਂ ਸਾਰੀ ਸਮੁੱਚੀ ਫਤਿਹਗੜ੍ਹ ਸਾਹਿਬ ਦੀ ਸਾਧ ਸੰਗਤ ਦਾ ਕਰਦਾ ਆ, ਸਾਰੀ ਟੀਮ ਦਾ ਕਰਦਾ ਆ, ਜਿਹੜੀ ਸਾਡੀ ਬਲਾਕ ਪ੍ਰਧਾਨ ਸਾਡੇ ਗੁਰਮੁਖ ਸਿੰਘ ਪੰਡਰਾਲੀ ਜੀ ਤੇ ਉਹਨਾਂ ਦੇ ਸਾਥੀ ਜਿੰਨੇ ਹੈਗੇ ਨੇ, ਉਹ ਸਾਰੇ ਰਲ ਕੇ ਕੱਲੇ ਕੱਲੇ ਪਿੰਡਾਂ ਦੇ ਵਿੱਚੋਂ ਜੋ ਡਿਊਟੀਆਂ ਬੰਨ੍ਹ ਕੇ ਉਹ ਲੰਗਰ ਦੀ ਸੇਵਾ ਨਿਭਾ ਰਹੇ ਨੇ। ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਓਂਕਾਰ ਸਿੰਘ ਜੀ ਨੇ, ਦੋ ਪ੍ਰਧਾਨ ਨੇ ਸਾਡੇ, ਬਾਕੀ ਸਾਡੇ ਸਾਰੇ, ਮੈਂ ਸਾਰਿਆਂ ਦੇ ਨਾਵਾਂ ਦੀ ਤਫਸੀਲ 'ਚ ਨਾ ਜਾਂਦਾ ਹੋਇਆ ਕਿਉਂਕਿ ਨਾਂ ਸਾਰੇ ਹੀ ਇੰਪੋਰਟੈਂਟ ਨੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆ, ਜਿੱਥੇ ਮੈਂ ਧੰਨਵਾਦ ਕਰਦਾ ਕਿ ਉਹ ਲੰਗਰ ਦੀ ਸੇਵਾ ਉਹ ਬੜੀ ਵਧੀਆ ਤਰੀਕੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਪਿਛਲੇ ਤਕਰੀਬਨ 15 ਦਿਨਾਂ ਤੋਂ ਨਿਭਾ ਰਹੇ ਨੇ ਔਰ ਉਹਦੇ ਵਿੱਚ ਸਾਰੀ ਫਤਿਹਗੜ੍ਹ ਸਾਹਿਬ ਦੀ ਸੰਗਤ ਜਿਹੜੀ ਹੈ ਸੰਗਤੀ ਰੂਪ ਦੇ ਵਿੱਚ ਉਹਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਰਹੀ ਹੈ। ਔਰ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਅਪੀਲ ਕਰਦਾ ਆ ਕਿ ਸਾਡਾ ਫਰਜ਼ ਬਣਦਾ ਆ ਕਿ ਅਸੀਂ ਕਿਸਾਨੀ ਇਸ ਅੰਦੋਲਨ ਦੇ ਨਾਲ ਖੜੇ ਹੋ ਕੇ ਡਟ ਕੇ ਆਪਣਾ ਜਿਹੜਾ ਹੈਗਾ ਆ ਉਹਨਾਂ ਦੇ ਨਾਲ ਸਾਥ ਦਈਏ ਔਰ ਇੱਕ ਤਰ੍ਹਾਂ ਦੇ ਗੈਰ ਸਿਆਸੀ ਤੌਰ ਦੇ ਉੱਤੇ ਅਸੀਂ ਆਪਣਾ ਸਾਰਾ ਇਹ ਏਜੰਡਾ ਰੱਖ ਕੇ, ਕਿਉਂਕਿ ਅਸੀਂ ਕਿਸਾਨ ਵੀ ਹਾਂ, ਜੋ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੁੰਦਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਔਰ ਮੈਂ ਫਿਰ ਜਿੱਥੇ ਅਪੀਲ ਕਰਦਾ ਆ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ, ਉਹ ਚਾਹੇ ਕਿਸਾਨ ਹੈ ਚਾਹੇ ਕਿਸਾਨ ਨਹੀਂ ਹੈਗਾ, ਮਜ਼ਦੂਰ ਹੈ ਚਾਹੇ ਦੁਕਾਨਦਾਰ ਹੈ ਚਾਹੇ ਬਿਜ਼ਨਸਮੈਨ ਹੈ, ਇਹ ਪੰਜਾਬ ਤਾਂ ਹੀ ਬਚੂਗਾ ਜੇ ਕਿਸਾਨੀ ਬਚੂਗੀ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਕੋਈ ਵਿਅਕਤੀ ਬਹੁਤਾ ਜ਼ਿਆਦਾ ਉਸ ਮੋਦੀ ਦੇ ਲਾਰਿਆਂ ਦੇ ਵਿੱਚ ਹੈ, ਘੱਟੋ ਘੱਟ ਆਪਣੇ ਆਪਣੇ ਜਿਹੜੀ ਟਾਹਣੀ ਤੇ ਬੈਠਾ ਹੋਇਆ ਉਹ ਉਸ ਟਾਹਣੀ ਨੂੰ ਵੱਢ ਲੇਗਾ ਤਾਂ ਗਿਰੂਗਾ ਟਾਹਣੀ ਉਦੋਂ ਹੀ ਵੱਢੀ ਜਾਣੀ ਜਦੋਂ ਪੰਜਾਬ ਦਾ ਭਾਈਚਾਰਕ ਸਾਂਝ ਜਿਹੜੀ ਹੈ, ਜਿਹੜੀ ਬਹੁਤ ਸਮਿਆਂ ਤੇ ਵੱਖ-ਵੱਖ ਲੋਕਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਭਾਈਚਾਰਕ ਸਾਂਝ ਨੂੰ ਅਸੀਂ ਪੰਜਾਬੀਅਤ ਦੇ ਨਾਂ ਦੇ ਥੱਲੇ ਸਾਂਭ ਕੇ ਰੱਖਿਆ, ਉਹਦੀ ਰਾਖੀ ਕੀਤੀ ਹੈ।
ਜੀ।
ਅੱਜ ਵੀ ਉਸੇ ਤਰੀਕੇ ਨਾਲ ਉਹਦੀ ਰਾਖੀ ਕਰਨ ਦੀ ਜ਼ਰੂਰਤ ਹੈ ਔਰ ਪੰਜਾਬ ਤੇ ਪੰਜਾਬੀਅਤ ਔਰ ਕਿਸਾਨੀ ਨੂੰ ਸਾਂਭਣ ਦੀ ਜ਼ਰੂਰਤ ਹੈ। ਇਹ ਸਾਡਾ ਜਿਹੜਾ ਹੈਗਾ ਆ ਫਰਜ਼ ਬਣਦਾ ਔਰ ਉਹਦੇ ਲਈ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।